Dhuri ਦੇ ਪਿੰਡ ਲੱਡਾ ਦੇ ਵਿੱਚ ਇੱਕ ਬਲੈਰੋ ਗੱਡੀ ਰਜਵਾਹੇ ਦੇ ਵਿੱਚ ਡਿੱਗਣ ਕਾਰਨ ਚਾਰ ਲੋਕਾਂ ਦੀ ਮੌਤ ਹੋ ਗਈ, ਜਿਨ੍ਹਾਂ ਦੇ ਵਿੱਚ ਦੋ ਬੱਚੇ ਅਤੇ ਦੋ ਔਰਤਾਂ ਸ਼ਾਮਲ ਨੇ। ਕਰੀਬ ਅਠਾਰਾਂ ਲੋਕ ਇਸ ਹਾਦਸੇ ਦੇ ਵਿੱਚ ਜ਼ਖਮੀ ਹੋਏ ਨੇ, ਜਿਨ੍ਹਾਂ ਵਿੱਚੋਂ ਗਿਆਰਾਂ ਗੰਭੀਰ ਜ਼ਖਮੀਆਂ ਨੂੰ ਪਟਿਆਲਾ ਰੈਫਰ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਬਲੈਰੋ ਗੱਡੀ ਦੇ ਅਚਾਨਕ ਬੇਕਾਬੂ ਹੋਣ ਕਾਰਨ ਇਹ ਹਾਦਸਾ ਵਾਪਰਿਆ। ਬਲੈਰੋ ਦੇ ਵਿੱਚ ਸਵਾਰ ਸਾਰੇ ਲੋਕ ਮੰਗਵਾਲ ਪਿੰਡ ਦੇ ਰਹਿਣ ਵਾਲੇ ਨੇ ਤੇ ਇੱਕ ਭੋਗ ਵਿੱਚ ਸ਼ਾਮਲ ਹੋਣ ਤੋਂ ਬਾਅਦ ਵਾਪਸ ਪਰਤ ਰਹੇ ਸਨ।
ਇਹ ਇੱਧਰੋਂ ਗੱਡੀ ਆ ਰਹੀ ਸੀਗੀ, ਮੰਗਵਾਲ ਵੱਲ ਨੂੰ ਜਾ ਰਹੀ ਸੀ ਤੇ ਭੋਗ ਤੋਂ ਆ ਰਹੇ ਤੇ ਆਉਂਦੇ ਆਉਂਦੇ ਇੱਧਰੋਂ ਗੱਡੀ ਆਈ ਸੂਏ ਵੱਲੋਂ, ਇਹਨੇ ਵੱਟਣ ਦੀ ਕੋਸ਼ਿਸ਼ ਕੀਤੀ ਜਾ ਕੇ ਉਹਨਾਂ ਟਕਰਾ ਕੇ ਵਿੱਚ ਸੂਏ ਦੇ ਡਿੱਗੀ। ਘੱਟੋ ਘੱਟ ਉੱਨੀ ਵੀਹ ਜਾਣੇ ਸੀਗੇ।
ਇਹ ਮੰਗਵਾਲ ਪਿੰਡ ਦੇ ਹੈਗੇ ਸੀ ਜੀ, ਅਲਾਲ ਪਿੰਡ ਗਏ ਸੀਗੇ ਕਿਸੇ ਭੋਗ ਤੇ, ਵਾਪਸ ਆ ਰਹੇ ਸੀ। ਆਉਂਦਿਆਂ ਲੱਡੇ ਸੂਏ ਦੇ ਪੁਲ ਤੇ ਰੋਂਗ ਸਾਈਡ ਜਾ ਕੇ ਅ, ਸੂਏ ਦੇ ਵਿੱਚ ਡਿੱਗੀ ਹੈ ਪਿਕਅਪ ਤੇ ਬਿਲਕੁਲ ਪੁੱਠੀ ਹੋ ਗਈ ਸੀ, ਜਿਹਦੇ ਵਿੱਚ ਦੋ ਬੱਚੇ ਤੇ ਦੋ ਲੇਡੀਜ਼ ਦੀ ਡੈਥ ਹੋ ਗਈ ਹੈ।
ਅ, ਹਾਂ, ਸਾਡੇ ਕੋਲ ਬਾਈ ਪੇਸ਼ੈਂਟ ਆਏ ਜੀ। ਲੱਡਾ ਦੇ ਕੋਲ ਐਕਸੀਡੈਂਟ ਹੋਇਆ ਤੇ ਉਹਨਾਂ ਚੋਂ ਚਾਰ ਬਰੌਡ ਡੈਡ ਹੈ ਤੇ ਅਠਾਰਾਂ ਪੇਸ਼ੈਂਟ ਜਿਹੜੇ ਸੀਗੇ, ਉਹਨਾਂ ਚੋਂ ਗਿਆਰਾਂ ਸੀਰੀਅਸ ਸੀਗੇ ਤੇ ਸਾਰਿਆਂ ਨੂੰ ਇੱਥੇ ਫ੍ਰੀ ਟ੍ਰੀਟਮੈਂਟ ਦਿੱਤੀ ਗਈ ਹੈ। ਤੇ ਗਿਆਰਾਂ ਜਿਹੜੇ ਪੇਸ਼ੈਂਟ ਸੀਰੀਅਸ ਸੀਗੇ, ਸਾਰੇ ਟ੍ਰੀਟਮੈਂਟ ਦੇ ਕੇ ਉਹਨਾਂ ਨੂੰ ਅਸੀਂ ਰਜਿੰਦਰਾ ਹਸਪਤਾਲ ਰੈਫਰ ਕਰਤਾ। ਬਾਕੀ ਸੱਤ ਪੇਸ਼ੈਂਟ ਸਾਡੇ ਕੋਲ ਹੈਗੇ ਇੱਥੇ, ਜਿਨ੍ਹਾਂ ਦੀ ਟ੍ਰੀਟਮੈਂਟ ਚੱਲ ਰਹੀ ਹੈ, ਉਹ ਸਟੇਬਲ ਹੈ।